ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਮੇਰਾ ਵਿਸ਼ਾ ਹੈ ਵੀ ਘਰੋਂ ਬਾਹਰ ਨਿਕਲੋਗੇ ਤੇ ਰਾਹ ਮਿਲਣਗੇ, ਘਰ ਬੈਠਿਆਂ ਰਾਹ ਨਹੀਂ ਮਿਲਦੇ। ਘਰੋਂ ਬਾਹਰ ਨਿਕਲੋਗੇ ਵਿੱਦਿਆ ਮਿਲੇਗੀ, ਘਰੋਂ ਬਾਹਰ ਨਿਕਲੋਗੇ ਕੋਈ ਕਲਾ ਮਿਲੇਗੀ, ਘਰੋਂ ਬਾਹਰ ਨਿਕਲੋਗੇ ਕੋਈ ਤਰੱਕੀ ਦਾ ਰਾਹ ਮਿਲੇਗਾ, ਘਰੋਂ ਬਾਹਰ ਨਿਕਲੋਗੇ ਤੇ ਕੁਝ ਨਾ ਕੁਝ ਸੋਚਣ ਦਾ ਢੰਗ ਬਦਲੇਗਾ, ਨਜ਼ਰੀਆ ਬਦਲੇਗਾ, ਕੁਝ ਕਰਨ ਦੇ ਵਿਚਾਰ ਬਦਲਣਗੇ, ਕੁਝ ਕਰ ਪਾਓਗੇ, ਲੋਕਾਂ ਵੱਲੋਂ ਵੇਖੋਗੇ, ਵੇਖ ਕੇ ਮਨ ਦੇ ਅੰਦਰ ਚਾਅ ਬਣੇਗਾ ਵੀ ਇਹ ਇਹ ਕੁਛ ਕਰਕੇ ਆਪਣਾ ਘਰ ਚਲਾ ਸਕਦਾ ਹੈ ਤੇ ਮੈਂ ਕਿਉਂ ਨਹੀਂ ਚਲਾ ਸਕਦਾ। ਘਰੋਂ ਬਾਹਰ ਨਿਕਲੋ, ਘਰ ਢੇਰੀ ਢਾਹ ਕੇ ਬੈਠੋ ਨਾ। ਮੈਂ ਬੜੇ ਸਪਸ਼ਟ ਲਫ਼ਜ਼ਾਂ ਵਿੱਚ ਗੱਲ ਕਰਨ ਲੱਗਾ ਵੀ ਹੋ ਸਕਦਾ ਹੈ ਮੂਵੀ ਵੇਖਦਿਆਂ ਵੇਖਦਿਆਂ ਤੁਹਾਨੂੰ ਕੋਈ ਨਵਾਂ ਵਿਚਾਰ ਮਿਲ ਜਾਏ, ਕੋਈ ਨਵਾਂ ਐਂਗਲ ਮਿਲ ਜਾਏ, ਕੋਈ ਨਵਾਂ ਰਾਹ ਮਿਲ ਜਾਏ। ਵੇਖ ਕੀ ਰਹੇ ਹੋ ਮੂਵੀ, ਮਨੋਰੰਜਨ ਦਾ ਜਿਹੜਾ ਸਾਧਨ ਹੈ, ਪਰ ਹੋ ਸਕਦਾ ਹੈ ਮੂਵੀ ਵੇਖਦਿਆਂ ਵੇਖਦਿਆਂ ਤੁਹਾਨੂੰ ਕੋਈ ਨਾ ਕੋਈ ਨਵਾਂ ਐਂਗਲ ਸੋਚਣ ਵਾਸਤੇ ਮਜਬੂਰ ਕਰ ਦੇਵੇ। ਦੂਜੀ ਗੱਲ, ਘਰ ਬਹਿਣ ਦੀ ਬਜਾਏ ਜੇ ਕੋਈ ਕੰਮਕਾਰ ਵੀ ਨਹੀਂ ਹੈ ਤਾਂ ਵੀ ਘਰੋਂ ਬਾਹਰ ਨਿਕਲੋ, ਮਾਰਕੀਟ ਵਿੱਚ ਨਿਕਲ ਜਾਓ, ਕਿਧਰੇ ਸੱਜਣ ਦੇ ਕੋਲ, ਮਿੱਤਰ ਦੇ ਕੋਲ, ਦੋਸਤ ਦੇ ਕੋਲ ਖਲੋਵੋਗੇ, ਬੈਠੋਗੇ, ਚਾਰ ਘੜੀ ਦਾ ਸਮਾਂ ਗੁਜ਼ਾਰੋਗੇ, ਉੱਥੇ ਗੱਲਬਾਤ ਕਰਦਿਆਂ ਕਰਦਿਆਂ ਕੋਈ ਨਾ ਕੋਈ ਤੁਹਾਨੂੰ ਐਸਾ ਸ਼ਖਸ ਮਿਲ ਜਾਂਦਾ ਹੈ ਜਿਹੜਾ ਨਵਾਂ ਵਿਚਾਰ ਦੇ ਦਿੰਦਾ ਹੈ। ਕੋਈ ਨਾ ਕੋਈ ਗੱਲਾਂ ਬਾਤਾਂ ਕਰਦਿਆਂ ਕਰਦਿਆਂ ਗੱਲਾਂ ਬਾਤਾਂ ਵਿੱਚੋਂ ਨਵਾਂ ਰਾਹ ਖੁੱਲ੍ਹ ਜਾਂਦਾ ਹੈ ਵੀ ਇਹ ਗੱਲ ਤੇ ਮੇਰੇ ਕੰਮ ਵਿੱਚ ਆ ਸਕਦੀ ਹੈ। ਮੈਂ ਐਵੇਂ ਸੋਚਦਾ ਸੋਚਦਾ ਢੇਰੀ ਢਾਹ ਕੇ ਘਰ ਬੈਠਾ, ਆਹ ਜਿਹੜੀ ਫਲਾਣੇ ਬੰਦੇ ਨੇ ਗੱਲ ਕੀਤੀ ਇਹ ਮੇਰੇ ਬੜੇ ਕੰਮ ਦੀ ਹੈ। ਉਹ ਗੱਲ ਫਿਰ ਤੁਸੀਂ ਨਾ ਸੰਭਾਲ ਲੈਂਦੇ ਹੋ, ਉਹਨੂੰ ਯਾਦ ਕਰ ਲੈਂਦੇ ਹੋ, ਕਾਬੂ ਕਰ ਲੈਂਦੇ ਹੋ ਤੇ ਉਹਦੇ ਤੇ ਫਿਰ ਐਕਸ਼ਨ ਲੈਣਾ ਸ਼ੁਰੂ ਕਰ ਦਿੰਦੇ ਹੋ, ਆਪੇ ਤਰੱਕੀ ਦੇ ਰਾਹ ਖੁੱਲ੍ਹ ਗਏ। ਬਹੁਤ ਵਾਰ ਤੁਸੀਂ ਖਬਰਾਂ ਵਿੱਚ ਵੇਖਦੇ ਹੋ ਤੇ ਪਤਾ ਲੱਗਦਾ ਹੈ ਜੀ ਫਲਾਣਾ ਫਲਾਣਾ ਮੇਨ ਰੋਡ ਕਿਸੇ ਨਾ ਕਿਸੇ ਕਾਰਨ ਕਰਕੇ ਬੰਦ ਹੈ। ਉਸ ਰੋਡ ਦੇ ਉੱਤੇ ਕੋਈ ਹੈਪਨ ਹੋਇਆ ਤਾਂ ਬੰਦ ਹੋਇਆ, ਕਿਧਰੇ ਅੱਗ ਲੱਗ ਗਈ ਤਾਂ ਬੰਦ ਹੋਇਆ, ਕਿਧਰੇ ਕੋਈ ਫਲੱਡ ਆ ਗਿਆ ਤਾਂ ਬੰਦ ਹੋਇਆ, ਵੀ ਮੇਨ ਰੋਡ ਫਲਾਣੀ ਫਲਾਣੀ ਰੋਡ, ਫਰੀਵੇ, ਜੀਟੀ ਰੋਡ ਬੰਦ ਹੈ। ਹੁਣ ਤੁਸੀਂ ਜਾਣਾ ਵੀ ਜ਼ਰੂਰ ਹੈ। ਹੁਣ ਕੀ ਇਹ, ਜਦੋਂ ਨਿਕਲੋਗੇ ਘਰੋਂ ਤੁਰੋਗੇ, ਥੋੜ੍ਹਾ ਬਹੁਤਾ ਸੱਜਾ ਖੱਬਾ ਮਾਰ ਕੇ, ਵਲ ਵਿੰਗ ਪਾ ਕੇ ਕਿਧਰੇ ਨਾ ਕਿਧਰੇ ਤੁਹਾਨੂੰ ਰਾਹ ਮਿਲ ਜਾਏਗਾ। ਔਰ ਜਿੱਥੋਂ ਰਾਹ ਬੰਦ ਕੀਤਾ ਹੋਵੇਗਾ ਨਾ, ਹੋ ਸਕਦਾ ਤੁਹਾਨੂੰ ਡਾਇਰੈਕਸ਼ਨ ਵੀ ਦਿੱਤੀ ਹੋਵੇ ਵੀ ਤੁਸੀਂ ਇਸ ਪਾਸੇ ਦੀ ਰੂਟ ਡਾਈਵਰਟ ਕਰਕੇ ਆਪਣੀ ਮੰਜ਼ਿਲ ਦੇ ਉੱਤੇ ਜਾ ਸਕਦੇ ਹੋ, ਆਪਣੇ ਮਿੱਥੇ ਹੋਏ ਏਮ ਦੇ ਉੱਤੇ ਪਹੁੰਚ ਸਕਦੇ ਹੋ। ਪਰ ਜੇ ਘਰ ਬੈਠੇ ਰਹੋਗੇ, ਰੋਡ ਬੰਦ ਹੈ, ਮੈਂ ਕਿਵੇਂ ਜਾਵਾਂ, ਫਿਰ ਤੇ ਗੱਲ ਨਹੀਂ ਨਾ ਬਣਦੀ। ਖੈਰ, ਮੈਂ ਇੱਕ ਉਦਾਹਰਨ ਦੇਣ ਲੱਗਾ। ਤੁਸੀਂ ਵੇਖਿਆ ਹੋਣਾ ਹੈ ਵੀ ਮੌਸਮ ਬਦਲਦਾ ਹੈ।
ਤੇ ਬਦਲਦੇ ਹੋਏ ਮੌਸਮ ਦੇ ਨਾਲ ਇੱਕ ਮੌਸਮ ਜਿਹਨੂੰ ਆਪਾਂ ਕਹਿੰਦੇ ਹਾਂ ਪਤਝੜ ਦਾ ਮੌਸਮ, ਜਦੋਂ ਪੱਤੇ ਝੜ ਜਾਂਦੇ ਨੇ, ਫੁੱਲ ਝੜ ਜਾਂਦੇ ਨੇ, ਫਲ ਝੜ ਜਾਂਦੇ ਨੇ। ਰੁੱਖ ਨੂੰ ਵੇਖੋ, ਦੂਰੋਂ ਵੇਖਣ ਤੋਂ ਬਾਅਦ ਇਸ ਤਰ੍ਹਾਂ ਹੀ ਲੱਗਦਾ ਹੈ ਵੀ ਜਿਵੇਂ ਬਿਲਕੁਲ ਸੁੰਨ ਮੁੰਨ ਹੋਇਆ ਪਿਆ ਹੈ, ਸੁੱਕਾ ਪਿਆ ਹੈ ਰੁੱਖ। ਫੁੱਲ ਨਹੀਂ, ਫਲ ਨਹੀਂ, ਪੱਤਾ ਨਹੀਂ, ਛਾਇਆ ਨਹੀਂ, ਕੁਝ ਵੀ ਨਹੀਂ, ਬਿਲਕੁਲ ਕੋਈ ਨਵੀਂ ਕਰੂੰਬਲ ਨਹੀਂ ਆ ਰਹੀ। ਖੈਰ, ਪਤਝੜ ਦੀ ਰੁੱਤ। ਪਰ ਹਮੇਸ਼ਾ ਰੁੱਖਾਂ ਦੇ ਉੱਤੇ ਪੱਤੇ ਝੜਨ ਵਾਲੀ ਬਹਾਰ ਥੋੜ੍ਹਾ ਰਹਿੰਦੀ ਹੈ। ਪਤਝੜ ਦਾ ਮੌਸਮ ਜਾਂਦਾ ਹੈ, ਉਦੋਂ ਬਾਅਦ ਨਵੀਂ ਬਸੰਤ ਆਉਂਦੀ ਹੈ। ਬਸੰਤ ਦੇ ਅੰਦਰ ਨਵੀਆਂ ਕਰੂੰਬਲਾਂ ਆਉਂਦੀਆਂ ਨੇ। ਜਿਹੜੇ ਪੱਤੇ ਝੜ ਗਏ ਸਨ, ਉਸੇ ਜਗ੍ਹਾ ਦੇ ਉੱਤੇ ਉਹਨਾਂ ਟਹਿਣੀਆਂ ਸ਼ਾਖਾਵਾਂ ਦੇ ਨਾਲ ਨਵੇਂ ਪੱਤੇ ਆ ਜਾਂਦੇ ਨੇ, ਨਵੀਆਂ ਕਰੂੰਬਲਾਂ ਆ ਜਾਂਦੀਆਂ ਨੇ, ਨਵੇਂ ਫੁੱਲ ਆ ਜਾਂਦੇ ਨੇ, ਨਵੇਂ ਫਲ ਆ ਜਾਂਦੇ ਨੇ। ਜਿੱਥੇ ਬਿਲਕੁਲ ਉਜਾੜਾ ਤੇ ਸੁੰਨਮੁੰਨ ਨਜ਼ਰ ਆ ਰਿਹਾ ਸੀ, ਉੱਥੇ ਹਰਿਆਲੀ ਹਰਿਆਲੀ ਚਾਰ ਚੁਫੇਰੇ ਤੁਹਾਡੀਆਂ ਨਜ਼ਰਾਂ ਦੇ ਸਾਹਮਣੇ ਹੈ, ਕਿਉਂਕਿ ਮੌਸਮ ਬਦਲਿਆ। ਪਰ ਇੰਤਜ਼ਾਰ ਤੇ ਕਰਨੀ ਪੈਂਦੀ ਹੈ ਨਾ। ਐਸਾ ਤਾਂ ਨਹੀਂ ਨਾ ਵੀ ਰੁੱਖ ਨੂੰ ਸੁੱਕਾ ਜਾਣ ਕੇ ਤੇ ਰੁੱਖ ਨੂੰ ਪਾਣੀ ਧਾਣੀ ਦੇਣਾ ਹੀ ਬੰਦ ਕਰ ਦਈਏ, ਸੰਭਾਲ ਕਰਨੀ ਬੰਦ ਕਰ ਦਈਏ। ਉਹਨਾਂ ਦਿਨਾਂ ਦੇ ਅੰਦਰ ਵੀ ਰੁੱਖ ਦੀ, ਬੂਟੇ ਦੀ ਸੰਭਾਲ ਬੜੀ ਜ਼ਰੂਰੀ ਹੈ। ਸੰਭਾਲ ਕਰਦੇ ਰਹੋਗੇ ਤੇ ਅੱਗੇ ਨਵੀਂ ਬਹਾਰ ਦੁਬਾਰਾ ਤੁਹਾਨੂੰ ਸਾਰਾ ਕੁਝ ਪ੍ਰਦਾਨ ਕਰ ਦੇਗੀ, ਦੇ ਦੇਗੀ। ਇਹ ਸੀ ਐਗਜ਼ਾਮਪਲ, ਇਹ ਸੀ ਇੱਕ ਉਦਾਹਰਣ। ਜੇ ਕਿਧਰੇ ਚੱਲਦੇ ਸਫ਼ਰ ਦੇ ਅੰਦਰ, ਬਿਜ਼ਨਸ ਦੇ ਅੰਦਰ ਘਾਟਾ ਪੈ ਗਿਆ, ਦੁਕਾਨਦਾਰੀ ਦੇ ਅੰਦਰ ਘਾਟਾ ਪੈ ਗਿਆ, ਜ਼ਿਮੀਂਦਾਰੇ ਦੇ ਅੰਦਰ ਘਾਟਾ ਪੈ ਗਿਆ, ਕੋਈ ਫਲੱਡ ਆਇਆ, ਖੇਤੀ ਮਾਰੀ ਗਈ, ਕੋਈ ਹੋਰ ਅੱਗ ਲੱਗ ਗਈ, ਖੇਤੀ ਮਾਰੀ ਗਈ, ਤਾਂ ਢੇਰੀ ਢਾਹ ਕੇ ਬਹਿਣ ਦੇ ਨਾਲ ਮਸਲਾ ਹੱਲ ਥੋੜ੍ਹਾ ਹੁੰਦਾ ਹੈ। ਕਈ ਫਾਹਾ ਲੈ ਲੈਂਦੇ ਨੇ, ਕਈ ਸੁਸਾਈਡ ਕਰ ਲੈਂਦੇ ਨੇ, ਕੋਈ ਇਹੋ ਜਿਹੇ ਗਲਤ ਮਲਤ ਰਾਹ ਚੁਣ ਲੈਂਦੇ ਨੇ। ਇਹ ਕੋਈ ਦੁੱਖਾਂ ਤੋਂ ਛੁਟਕਾਰੇ ਦਾ ਅਲਟਰਨੇਟਰ ਨਹੀਂ ਹੈ, ਰਾਹ ਨਹੀਂ ਹੈ। ਇੰਤਜ਼ਾਰ ਕਰੋ, ਸੋਚੋ, ਵਿਚਾਰੋ, ਤੁਹਾਡੀ ਮਦਦ ਕਰਨ ਵਾਸਤੇ ਪ੍ਰਕਿਰਤੀ ਕਿਸੇ ਨਾ ਕਿਸੇ ਨੂੰ ਤੁਹਾਡੇ ਨਾਲ ਖੜ੍ਹਾ ਕਰ ਦੇਗੀ। ਤੁਹਾਡੀ ਮਦਦ ਕਰਨ ਵਾਸਤੇ ਤੁਹਾਨੂੰ ਨਵੇਂ ਤੋਂ ਨਵੇਂ ਵਿਚਾਰ ਮਿਲਣੇ ਸ਼ੁਰੂ ਹੋ ਜਾਣਗੇ, ਜਦੋਂ ਇਸ ਰਾਹ ਦੇ ਉੱਤੇ ਤੁਰਨਾ, ਸੋਚਣਾ, ਵਿਚਾਰਨਾ ਸ਼ੁਰੂ ਕਰੋਗੇ। ਥੋੜ੍ਹਾ ਇੰਤਜ਼ਾਰ ਤੇ ਕਰੋ। ਪਤਝੜ ਆਈ ਸੀ, ਦੁਬਾਰਾ ਬਸੰਤ ਆ ਗਈ ਹੈ। ਤੁਹਾਡੇ ਤੇ ਵੀ ਪਤਝੜ ਆਈ ਹੈ, ਕਾਰੋਬਾਰ ਵਿੱਚ ਆਈ, ਦੁਕਾਨਦਾਰੀ ਵਿੱਚ ਆਈ, ਖੇਤੀਬਾੜੀ ਵਿੱਚ ਆਈ, ਨਵੀਂ ਬਹਾਰ ਵੀ ਆਏਗੀ। ਥੋੜ੍ਹਾ ਇੰਤਜ਼ਾਰ ਕਰੋ, ਪਰ ਸੰਭਾਲ ਕੇ। ਕਦੇ ਕਦੇ ਵੇਖਿਆ ਫਸਲਾਂ ਡੁੱਬ ਜਾਂਦੀਆਂ ਨੇ, ਫਿਰ ਵੀ ਉੱਥੇ ਦਾਣੇ ਹੋ ਜਾਂਦੇ ਨੇ। ਤੁਸੀਂ ਹਾਰ ਕੇ ਵੀ ਜਿੱਤ ਸਕਦੇ ਹੋ, ਪਰ ਜੇ ਆਪਣਾ ਮਨੋਬਲ ਡਿੱਗਣ ਨਾ ਦਿਓ। ਤੁਸੀਂ ਹਾਰ ਕੇ ਵੀ ਜਿੱਤ ਸਕਦੇ ਹੋ ਜੇ ਆਪਣਾ ਕੌਨਫੀਡੈਂਸ ਲੂਜ਼ ਨਾ ਹੋਣ ਦਿਓ। ਤੁਸੀਂ ਹਾਰ ਕੇ ਵੀ ਜਿੱਤ ਸਕਦੇ ਹੋ ਜੇ ਤੁਸੀਂ ਮਿਹਨਤ ਕਰਨੀ ਛੱਡੋ ਨਾ। ਤੁਸੀਂ ਹਾਰ ਕੇ ਵੀ ਜਿੱਤ ਸਕਦੇ ਹੋ ਜੇ ਹਿੰਮਤ ਨੂੰ ਬਰਕਰਾਰ ਰੱਖੋ, ਆਪਣੇ ਆਪ ਨੂੰ ਬਲਵਾਨ ਰੱਖੋ, ਮੈਂ ਕਰ ਸਕਦਾ, ਆਪਣੇ ਤੇ ਭਰੋਸਾ ਰੱਖੋ, ਤੇ ਕੋਈ ਐਸਾ ਮੋੜ ਨਹੀਂ ਜੋ ਤੁਹਾਨੂੰ ਹਰਾ ਸਕੇ।
ਤੁਸੀਂ ਹਾਰ ਕੇ ਵੀ ਹੱਸ ਸਕਦੇ ਹੋ, ਰੋ ਕੇ ਵੀ ਹੱਸ ਸਕਦੇ ਹੋ, ਡੁੱਬ ਕੇ ਵੀ ਤਰ ਸਕਦੇ ਹੋ, ਜੇ ਕਰਨ ਦੀ ਸਮਰੱਥਾ, ਕਰਨ ਦੀ ਤਾਕਤ, ਕਰਨ ਦਾ ਵਿਚਾਰ ਆਪਣੇ ਅੰਦਰ ਲਗਾਤਾਰ ਬਣਾਈ ਰੱਖੋ। ਉਹ ਵਿਚਾਰ ਨੂੰ ਬਹਿਣ ਨਾ ਦਿਓ, ਵਿਚਾਰ ਨੂੰ ਗਰਕਣ ਨਾ ਦਿਓ, ਵਿਚਾਰ ਨੂੰ ਜਿੰਦਾ ਰੱਖੋ। ਤੁਸੀਂ ਹਾਰੇ ਹੋਏ ਨਹੀਂ, ਤੁਸੀਂ ਜੇਤੂ ਬਣ ਕੇ ਇੱਕ ਦਿਨ ਲੋਕਾਂ ਦੇ ਸਾਹਮਣੇ ਆਓਗੇ। ਜਿਹੜੇ ਅੱਜ ਤੁਹਾਡੀ ਹਾਰ ਨੂੰ ਵੇਖ ਕੇ ਤੁਹਾਨੂੰ ਮਜ਼ਾਕ ਕਰਦੇ ਨੇ, ਮਜ਼ਾਕੀਆ ਲਹਿਜੇ ਵਿੱਚ ਤਨਜ਼ ਕਰਦੇ ਨੇ, ਉਹ ਨਮਸਕਾਰ ਕਰਨ ਵਾਸਤੇ ਮਜਬੂਰ ਹੋ ਜਾਣਗੇ ਜੇ ਆਪਣੇ ਆਪ ਤੇ ਭਰੋਸਾ ਰੱਖੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।